ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸਰਦਾਰ ਸਿੰਘ, ਤੁਸੀਂ ਦੇਖ ਰਹੇ ਹੋ ਟੀ ਆਰ ਸੀ Ghudani ਤੋਂ ਸਿੱਖੀ ਨੂੰ ਸਮਰਪਿਤ ਚੈਨਲ। ਅੱਜ ਅਸੀਂ ਪਹੁੰਚੇ ਹਾਂ ਦੋਰਾਹੇ ਦੇ ਨੇੜੇ ਗੁਰਦੁਆਰਾ ਅਤਰਸਰ, ਜਿਹੜਾ ਸੰਤ ਬਾਬਾ ਰਾਣਾ ਸਾਹਿਬ ਨਾਲ ਸੰਬੰਧ ਰੱਖਦਾ, ਤੇ ਉੱਥੇ ਅੱਜ ਪ੍ਰੋਗਰਾਮ ਰੱਖਿਆ ਤੇ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਸ਼ੁਭ ਨਾਮ?
ਗੁਰਮੇਲ ਸਿੰਘ।
ਗੁਰਬਚਨ ਸਿੰਘ ਜੀ, ਅੱਜ ਕੀ ਪ੍ਰੋਗਰਾਮ ਸੀ?
ਅੱਜ ਸ਼੍ਰੀ ਸੱਚਖੰਡ ਵਾਸੀ ਸ਼੍ਰੀ ਮਾਨ ਸੰਤ ਬਾਬਾ ਰਤਨ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਜਿਹੜੇ ਸਿੰਘ ਗੁਰਦੁਆਰਾ ਅਤਰਸਰ ਸਾਹਿਬ ਪੜ੍ਹੇ ਨੇ, ਇੱਥੋਂ ਜਿਨ੍ਹਾਂ ਨੇ ਵਿੱਦਿਆ ਪ੍ਰਾਪਤ ਕੀਤੀ ਹੈ, ਸਮੂਹ ਸੰਗਤ ਦੇ ਸਹਿਯੋਗ ਨਾਲ, ਉਹਨਾਂ ਦੀ ਯਾਦ ਵਿੱਚ ਪਰਸੋਂ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਰਖਾਏ ਸਨ। ਅੱਜ ਸਮਾਪਤੀ ਹੋਈ ਹੈ ਤੇ ਸਮਾਪਤੀ ਤੋਂ ਬਾਅਦ ਕੀਰਤਨ ਦਰਬਾਰ ਸਾਹਿਬ।
ਇਹ ਜੂਨ ਦਾ ਮਹੀਨਾ ਹੀ ਕਿਉਂ ਰੱਖਿਆ ਜਾਂਦਾ?
ਜੂਨ ਦਾ ਮਹੀਨਾ ਰੱਖਣ ਦਾ ਕਾਰਨ ਇਹ ਹੈ ਵੀ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਨੇ, ਸਾਰੇ ਸਿੰਘ ਡਿਊਟੀਆਂ ਕਰਦੇ ਨੇ ਗੁਰੂ ਘਰਾਂ ਦੇ ਵਿੱਚ, ਤੇ ਜੂਨ ਦੇ ਮਹੀਨੇ ਵਿੱਚ ਛੁੱਟੀਆਂ ਹੋਣ ਕਰਕੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਇਸ ਸਮਾਗਮ ਵਿੱਚ ਹਿੱਸਾ ਲੈਣ ਆ ਸਕਦੇ।
ਇਹ ਨਿਵੇਕਲਾ ਜਿਹੜਾ ਪ੍ਰੋਗਰਾਮ ਆ ਤੁਹਾਡਾ, ਬੂਟੇ ਰੱਖੇ ਨੇ, ਆਲ੍ਹਣੇ ਰੱਖੇ, ਇਹਨਾਂ ਦਾ ਕੀ ਮਤਲਬ ਬਾਈ ਜੀ?
ਵੀਰ ਜੀ, ਜਿਹੜਾ ਕਲਾਈਮੇਟ ਚੇਂਜਸ ਰੋਜ਼ ਆ ਰਹੇ ਨੇ ਨਾ, ਜਿਹੜੀ ਤਪਸ਼ ਵੱਧ ਰਹੀ ਹੈ ਦਿਨ ਪ੍ਰਤੀ ਦਿਨ, ਬੂਟਿਆਂ ਦਾ ਉਪਰਾਲਾ ਇਹ ਤਾਂ ਕੀਤਾ ਗਿਆ ਕਿਉਂਕਿ ਦਰਖਤ ਰੋਡਾਂ ਦੇ ਨਾਮ ਦੇ ਉੱਤੇ, ਡਿਵੈਲਪਮੈਂਟ ਦੇ ਨਾਂ ਦੇ ਉੱਤੇ ਜਗ੍ਹਾ ਜਗ੍ਹਾ ਦੇ ਉੱਤੇ ਬੂਟੇ ਕੱਟੇ ਤੇ ਜਾ ਰਹੇ ਨੇ। ਸਰਕਾਰ ਦਾ ਲਾਉਣ ਵਾਲੇ ਪਾਸੇ ਧਿਆਨ ਨਹੀਂ ਹੈਗਾ, ਪਰ ਬੂਟਿਆਂ ਨੂੰ ਕੱਟਿਆ ਜਾ ਰਿਹਾ। ਪਰ ਅਸੀਂ ਬਾਬਾ ਜੀ ਦੀ ਯਾਦ ਦੇ ਵਿੱਚ ਅੱਜ ਦੇ ਜਿਹੜਾ ਇਹ ਪ੍ਰੋਗਰਾਮ ਰੱਖਿਆ ਹੈ, ਅਸੀਂ ਚਾਹੁੰਦੇ ਹਾਂ ਵੀ ਜਿੰਨੀ ਵੀ ਸੰਗਤ ਇੱਥੋਂ ਆਈ ਹੈ, ਉੱਥੇ ਬੂਟਿਆਂ ਦਾ ਵੀ ਲੰਗਰ ਲਗਾਇਆ ਜਾਵੇ। ਜਿਵੇਂ ਆਪਾਂ ਪ੍ਰਸ਼ਾਦੇ ਦਾ ਲੰਗਰ ਲਗਾਉਂਦੇ ਹਾਂ, ਛਬੀਲ ਦਾ ਲੰਗਰ ਲਗਾਉਂਦੇ ਹਾਂ, ਇਸੇ ਤਰੀਕੇ ਦੇ ਨਾਲ ਅੱਜ ਬੂਟਿਆਂ ਦਾ ਲੰਗਰ ਲਗਾਇਆ ਗਿਆ ਵੀ ਸੰਗਤ ਘਰ ਇੱਕ ਇੱਕ ਬੂਟਾ ਲੈ ਕੇ ਜਾਵੇ, ਕੋਈ ਇੱਕ ਲੈ ਕੇ ਜਾਵੇ, ਦੋ ਲੈ ਕੇ ਜਾਵੇ, ਵੱਧ ਲੈ ਕੇ ਜਾਵੇ ਤੇ ਬੂਟੇ ਲਗਾਏ ਜਾਣ, ਇਹਨਾਂ ਦਾ ਸੰਭਾਲ ਵੀ ਕੀਤੀ ਜਾਵੇ ਤਾਂ ਕਿ ਜਿਹੜਾ ਸਾਡਾ ਵਿਗੜਦਾ ਹੋਇਆ ਵਾਤਾਵਰਨ ਹੈ ਉਹਨੂੰ ਸੰਭਾਲਿਆ ਜਾ ਸਕੇ। ਜੇ ਬੂਟੇ ਆਪਾਂ ਦਰਖਤ ਲਗਾਵਾਂਗੇ ਤੇ ਵੇਖੋ ਆਪਣੇ ਆਪ ਜਿਹੜੀ ਹੁਣ ਅੱਜ ਵੱਧ ਰਹੀ ਤਪਸ਼ ਹੈ ਉਹ ਆਪਣੇ ਆਪ ਘਟਦੀ ਘਟਣੀ ਸ਼ੁਰੂ ਹੋ ਜਾਏਗੀ।
ਬਾਈ ਜੀ, ਬਹੁਤ ਵਧੀਆ ਤੁਹਾਡਾ ਮੈਸੇਜ ਆ ਜਿਹੜਾ ਗੁਰੂ ਘਰ ਵੱਲੋਂ ਸਮਾਜ ਪ੍ਰਤੀ ਇੱਦਾਂ ਦੇ ਮੈਸੇਜ ਜਾਣੇ ਚਾਹੀਦੇ ਨੇ, ਕਿਉਂਕਿ ਜਿਹੜੇ ਗੁਰੂ ਘਰ ਹੁੰਦੇ ਨੇ, ਗੁਰੂ ਘਰਾਂ 'ਚੋਂ ਹੋਕਾ ਸਮਾਜ ਦਾ ਹੀ ਹੁੰਦਾ। ਪਰ ਮੈਂ ਇੱਥੇ ਤੁਹਾਡੇ ਨਾਲ ਇੱਕ ਵਚਨ ਹੋਰ ਸਾਂਝਾ ਕਰਦਾ ਵੀ ਜਿਵੇਂ ਆਪਾਂ ਬੂਟੇ ਵੰਡਣੇ ਨੇ, ਆਲ੍ਹਣੇ ਵੰਡਣੇ ਨੇ, ਜਿਵੇਂ ਆਪਾਂ ਦੇਖਦੇ ਹਾਂ ਬਾਹਰ ਅੱਗਾਂ ਲਾ ਰਹੇ ਨੇ, ਇਹ ਆਪਣਾ ਹੀ ਭਾਈਚਾਰਾ ਜਿਹੜੇ ਅੱਗ ਲਾ ਰਹੇ ਨੇ ਬਾਹਰ, ਕੀ ਕੀ ਇਹਨਾਂ ਬਾਰੇ ਵੀ ਤੁਸੀਂ ਕੋਈ ਮੈਸੇਜ ਦਿਓਗੇ?
ਵੇਖੋ ਵੀਰ ਜੀ, ਗੱਲ ਇਹ ਹੈ, ਆਪਾਂ ਜੇ ਆਪਣੀ ਨਸਲ ਬਚਾਣੀ ਹੈ ਨਾ, ਜਿਹੜਾ ਮਾਹੌਲ ਸਾਡੇ ਆਲੇ ਦੁਆਲੇ ਸਿਰਜਿਆ ਜਾ ਰਿਹਾ, ਮੈਂ ਪਹਿਲਾਂ ਵੀ ਆਖਿਆ ਸੀਗਾ ਵੀ ਹੁਣ ਆਕਸੀਜਨ ਬਾਰ ਖੁੱਲ੍ਹਣੇ ਸ਼ੁਰੂ ਹੋ ਗਏ ਨੇ ਵੱਡੇ ਸ਼ਹਿਰਾਂ ਦੇ ਵਿੱਚ, ਕਿਉਂਕਿ ਉੱਥੇ ਲੈਣ ਵਾਸਤੇ ਸਾਫ਼ ਹਵਾ ਨਹੀਂ ਹੈਗੀ, ਲੋਕ ਬਿਮਾਰ ਹੋ ਜਾਂਦੇ ਨੇ ਤੇ ਆਕਸੀਜਨ ਬਾਹਰ ਉਹ ਪੇ ਕਰਕੇ, ਪੈਸੇ ਦੇ ਕੇ ਆਕਸੀਜਨ ਲੈ ਰਹੇ ਨੇ। ਤੇ ਜੇ ਆਪਾਂ ਵੱਧ ਤੋਂ ਵੱਧ ਦਰਖਤ ਲਾਵਾਂਗੇ ਤੇ ਸਰਦਾਰ ਸਿੰਘ ਜੀ ਫਿਰ ਆਪਾਂ ਨੂੰ ਆਕਸੀਜਨ ਬਾਹਰ ਖੋਲ੍ਹਣ ਦੀ ਲੋੜ ਨਹੀਂ। ਇਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਵਾਸਤੇ ਜ਼ਰੂਰੀ ਹੈ ਵੀ ਆਪਾਂ ਵੱਧ ਤੋਂ ਵੱਧ ਦਰਖਤ ਲਗਾਈਏ ਤਾਂ ਕਿ ਅਸੀਂ ਬਿਮਾਰੀਆਂ ਤੋਂ ਵੀ ਬਚਾਂਗੇ। ਜੇ ਸਾਨੂੰ ਸ਼ੁੱਧ ਹਵਾ ਮਿਲੇਗੀ ਤੇ ਅਸੀਂ ਆਪੇ ਹੀ ਬਿਮਾਰੀਆਂ ਤੋਂ ਬਚਾਂਗੇ। ਇਸ ਕਰਕੇ ਜਿਹੜੇ ਵੀਰ ਭਰਾ ਜਿਹੜੇ ਦਰਖਤਾਂ ਦੇ ਥੱਲੇ ਘਾਹ ਫੂਸ ਨੂੰ ਅੱਗ ਲਾ ਦਿੰਦੇ ਨੇ, ਉਹਨਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਭਾਈ, ਆਪਾਂ ਅੱਜ ਤਾਂ ਛੋਟੇ ਜਿਹੇ ਲਾਲਚ ਨੂੰ ਵੇਖ ਕੇ ਅੱਗ ਲਾ ਦਿੰਦੇ ਹਾਂ, ਉਹਨੂੰ ਘਾਹ ਨੂੰ ਵੱਢ ਲਿਆ ਕਰੋ ਜਾਂ ਉਂਝ ਸਾਫ਼ ਕਰ ਦਿੱਤਾ ਜਾਵੇ। ਅੱਜ ਆਪਾਂ ਆਪਣੇ ਹੱਥੀਂ ਆਪਣੀਆਂ ਨਸਲਾਂ ਨੂੰ, ਆਪਣੀਆਂ ਪੀੜ੍ਹੀਆਂ ਨੂੰ ਆਪਣੇ ਹੱਥੀਂ ਆਪਾਂ ਖਤਮ ਕਰ ਰਹੇ ਹਾਂ, ਜਿਹੜਾ ਆਪਾਂ ਦਰਖਤਾਂ ਨੂੰ ਕੱਟ ਰਹੇ ਹਾਂ, ਦਰਖਤਾਂ ਨੂੰ ਸਾੜ ਰਹੇ ਹਾਂ। ਬੇਨਤੀ ਹੈ ਸਮੁੱਚੇ ਸਿੰਘਾਂ ਵੱਲੋਂ ਕਿ ਭਾਈ ਦਰਖਤਾਂ ਨੂੰ ਨਾ ਸਾੜਿਆ ਜਾਵੇ, ਘਾਹ ਫੂਸ ਨੂੰ ਨਜਾਇਜ਼ ਅੱਗ ਨਾ ਲਗਾਈ ਜਾਵੇ, ਖੇਤਾਂ ਦੇ ਵਿੱਚ ਜਿਹੜੀ ਬਚਦੀ ਪਰਾਲੀ ਆ ਉਹਦੀ ਵੀ ਸਹੀ ਤਰੀਕੇ ਦੇ ਨਾਲ ਸੰਭਾਲ ਕਰਨੀ ਚਾਹੀਦੀ ਹੈ। ਖਾਲਸਾ ਵਾਹਿਗੁਰੂ ਜੀ।
ਸਾਡੇ ਨਾਲ ਜਜ਼ਬਾ ਕੁਝ ਕਰ ਦਿਖਾਉਣ ਦੀ ਟੀਮ ਦੇ ਜਿਹੜੇ ਮੁਖੀ ਨੇ ਭਾਈ ਗੁਰਪ੍ਰੀਤ ਸਿੰਘ, ਮੈਂ ਇੱਥੇ ਹੀ ਦੱਸ ਦਿੰਦਾ, ਇੱਕ ਪਾਠੀ ਸਿੰਘਾਂ ਦੀ ਨਾਰਮਲ ਜੀ ਤਨਖਾਹ ਦੇ ਵਿੱਚ ਵੀ ਉਹ ਬਹੁਤ ਵੱਡਾ ਯੋਗਦਾਨ ਕਰ ਰਿਹਾ। ਜਿਹੜਾ ਟੈ ਟੀਮ ਕੁਝ ਜਜ਼ਬਾ ਕੁਝ ਕਰ ਦਿਖਾਉਣ ਦਾ ਟੀਮ ਲੈ ਕੇ ਆਏ ਨੇ ਭਾਈ ਗੁਰਪ੍ਰੀਤ ਸਿੰਘ ਜੀ। ਮੈਨੂੰ ਪਤਾ ਤਨਖਾਹ ਵੀ ਪਾਠੀ ਸਿੰਘਾਂ ਦੀਆਂ ਕਿੰਨੀਆਂ ਕੁ ਨੇ, ਪਾਠੀ ਸਿੰਘਾਂ ਦੀਆਂ ਮਜਬੂਰੀਆਂ ਕੀ ਨੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਆਪ ਜੀ ਨੂੰ T R C Ghudani channel ਵੱਲੋਂ ਵਧਾਈਆਂ।
ਬਹੁਤ ਵਧਾਈਆਂ ਜੀ ਤੁਹਾਨੂੰ ਵੀ।
ਤੁਸੀਂ ਐਡਾ ਵੱਡਾ ਲਾਮ ਨਕਸ਼ਾ ਲੈ ਕੇ ਜਿਹੜਾ ਗੁਰਦੁਆਰਾ ਅਤਰਸਰ ਆਏ ਹੋ, ਠੀਕ ਆ, ਤੁਸੀਂ ਇੱਥੇ ਦੇ ਪੁਰਾਣੇ ਸਿੰਘ ਹੋ, ਤੁਸੀਂ ਜੁੜੇ ਹੋਏ ਨੇ ਸਾਰੇ ਮਹਾਂਪੁਰਸ਼ਾਂ ਦੇ ਜੀਵਨ ਤੋਂ ਜੋ ਤੁਹਾਨੂੰ ਦਰਸਾਇਆ ਮਾਰਗ ਉੱਤੇ ਚੱਲਦੇ ਹੋ,
ਹਾਂਜੀ ਹਾਂਜੀ।
ਤੇ ਇਹ ਜਿਹੜਾ ਤੁਸੀਂ ਪ੍ਰੋਗਰਾਮ ਲੈ ਕੇ ਚੱਲੇ ਹੋ, ਬੂਟੇ ਜਾਂ ਆਲਣੇ ਜਾਂ ਕੁਛ, ਇਹ ਤੁਹਾਨੂੰ ਫੰਡ ਕਿੱਥੋਂ ਆਉਂਦਾ?
ਇਸ ਦਾ ਫੰਡ ਜੋ ਕਿ ਜਿਹੜੇ ਸਿੰਘ ਨੇ ਜਾਂ ਵੀਰ ਮੇਰੇ ਨਾਲ ਜੁੜੇ ਹੋਏ ਨੇ, ਉਹ ਦਸਵੰਧ ਦੀ ਸੇਵਾ ਸਾਨੂੰ ਦੇ ਰਹੇ ਨੇ, ਅਸੀਂ ਮੰਗਦੇ ਨਹੀਂ।
ਮੇ- ਮੇਰਾ ਬਾਬਾ ਜੀ ਗੱਲ ਕਹਿਣ ਦਾ ਇਹ ਨਹੀਂ ਮਤਲਬ, ਮੈਨੂੰ ਆਏ ਆ ਵੀ ਲੋਕਾਂ ਨੂੰ ਮੈਂ ਹੋਰ ਅਵੇਅਰਨੈਸ ਕਰਾਂ। ਕਿਸੇ ਨੂੰ, ਇੱਕ ਪਾਠੀ ਸਿੰਘ ਨੂੰ ਪਤਾ ਵੀ ਤਨਖਾਹ ਪੰਜ ਸੌ ਹਜ਼ਾਰ ਮਿਲਦਾ, ਗੁਜ਼ਾਰਾ ਨਹੀਂ ਹੁੰਦਾ।
ਹਾਂਜੀ
ਜੇ ਹੋਰ ਲੋਕ ਦੇਖਣਗੇ ਤਾਂ ਜੁੜਨਗੇ, ਤੁਹਾਡਾ ਜਿਹੜਾ ਇਹ ਮੈਸੇਜ ਆ ਉਹ ਲੋਕਾਂ ਤੱਕ ਜਾਊਗਾ।
ਹਾਂਜੀ, ਇਸ ਦੇ ਉਪਰੰਤ ਮੈਂ ਦੱਸ ਰਿਹਾ ਕਿ ਮੇਰੇ ਇਕੱਲੇ ਦਾ ਨਹੀਂ ਹੈ ਜੋ ਮੈਂ ਇਕੱਲਾ ਕਰ ਰਿਹਾ, ਜਿਵੇਂ ਕਿ ਸਾਰੇ ਰਲ ਮਿਲ ਕੇ ਹੈ। ਜਿੰਨੇ ਵੀ ਸਿੰਘ ਮੇਰੇ ਨਾਲ ਜੁੜੇ ਨੇ, ਘੜਾਣੀ ਦੇ ਵੀਰ ਜੁੜੇ, ਉਹਨਾਂ ਨਾਲ ਰਲ ਮਿਲ ਕੇ ਹੀ ਇਹ ਯੋਗਦਾਨ ਕਰ ਰਹੇ ਨੇ ਤੁਹਾਡੇ।
ਬਾਬਾ ਜੀ, ਇੱਕ ਇੱਥੋਂ ਜਿਵੇਂ ਆਪਾਂ ਚੀਜ਼ ਦੇਖਿਆ ਵੀ ਤੁਸੀਂ ਇਹ ਚੀਜ਼ ਚਲਾ ਰਹੇ ਹੋ, ਕਾਫੀ ਲੰਬੇ ਸਮੇਂ ਤੋਂ ਚਲਾ ਰਹੇ ਹੋ। ਸੰਤ ਬਾਬਾ ਰਤਨ ਸਿੰਘ ਜੀ ਜਿਹੜੇ ਅੰਮ੍ਰਿਤਸਰ ਦੇ ਮੁਖੀ ਸੀਗੇ, ਰਾਣਾ ਸਾਹਿਬ ਸੰਤ ਰਤਨ ਸਾਹਿਬ ਸੀਗੇ, ਉਹਨਾਂ ਕੋਲ ਰਹੇ ਹੋ ਤੁਸੀਂ, ਉੱਥੋਂ ਹੀ ਸਿੱਖਿਆ ਲੈਤੀ, ਵਿੱਦਿਆ ਪ੍ਰਾਪਤ ਕੀਤੀ ਤੇ ਇਹ ਮੈਸੇਜ ਦੇਣ ਯੋਗ ਹੋਏ ਹੋ। ਅੱਜ ਤੁਸੀਂ ਇੱਥੋਂ ਮੈਸੇਜ ਦਓਗੇ ਵੀ ਜਿਹੜੇ ਲੋਕ ਆਪਦੀ ਜ਼ਮੀਨ ਦੇ ਵਿੱਚ ਕੋਈ ਚੀਜ਼ ਰਹਿੰਦੀ ਆ ਉਹਨੂੰ ਅੱਗ ਲਾਉਂਦੇ ਨੇ ਜਾਂ ਦਰਖਤਾਂ ਨੂੰ ਅੱਗ ਲਾਉਂਦੇ ਨੇ, ਇੱਥੋਂ ਮੈਸੇਜ ਦਓਗੇ ਵੀ ਉਹ ਨਾ ਲਾਉਣ?
ਜ਼ਰੂਰ ਜ਼ਰੂਰ। ਮੈਂ ਕਿਸਾਨਾਂ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਆਪਣੇ ਹੱਥੀਂ, ਜਿਵੇਂ ਕਹਿੰਦੇ ਕਹਾ ਕਹਾਵਤ ਹੁੰਦੀ ਨਾ ਕੁਹਾੜਾ ਮਾਰਨ ਵਾਲੀ, ਉਹ ਕੁਹਾੜਾ ਮਾਰ ਰਹੇ ਨੇ। ਅੱਜ ਤਾਂ ਉਹ ਕੋਈ ਲਾਲਚ ਪਾਸੋਂ ਅੱਗ ਲਾ ਰਹੇ ਨੇ, ਕੱਲ੍ਹ ਨੂੰ ਆਉਣ ਵਾਲੀ ਪੀੜ੍ਹੀ ਨਸਲਾਂ ਨੂੰ ਵੀ ਅੱਗ ਲਾਉਣੀ ਪੈਣੀ। ਕਿਉਂ? ਜੇ ਆਪਾਂ ਦਰਖਤ ਨਹੀਂ ਛੱਡਣੇ ਤੇ ਪੀੜ੍ਹੀ ਨੂੰ ਕਿੱਥੇ ਰਹਿ ਜੂਗੀ? ਉਹਨੂੰ ਵੀ ਅੱਗ ਲਾਉਣੀ ਪੈਣੀ ਆ, ਉਹ ਵੀ ਖਤਮ ਹੋ ਜਾਣੀ ਆ।
ਗੁੱਸਾ ਨਾ ਕਰਿਓ, ਮੈਂ ਗੱਲ ਕਰ ਰਿਹਾ, ਇੱਕ ਵਿਚਾਰ ਕਰ ਰਿਹਾ। ਜੇ ਆਪਾਂ ਅੱਗ ਅੱਜ ਕੰਟਰੋਲ ਕਰਾਂਗੇ, ਵਾਤਾਵਰਨ ਨੂੰ ਕੰਟਰੋਲ ਕਰਾਂਗੇ, ਪੰਛੀਆਂ ਦਾ ਤੇ ਰੁੱਖਾਂ ਦੀ ਸੰਭਾਲ ਕਰਾਂਗੇ, ਆਉਣ ਵਾਲੀ ਪੀੜ੍ਹੀ ਜਿਹੜੀ ਨਸਲਾਂ ਆ ਉਹ ਪਾਣੀ ਅਤੇ ਵਾਤਾਵਰਨ ਤੋਂ ਬਿਲਕੁਲ ਸਹੀ ਰਹਿਣਗੇ। ਇਹ ਕਈ ਸਾਲ ਸਾਨੂੰ ਅੱਠ ਨੌ ਸਾਲ ਹੋ ਗਏ ਘੁਡਾਣੀ ਕਲਾਂ ਟੀਮ ਵੱਲੋਂ ਮੈਸੇਜ ਦੇ ਰਹੇ ਹਾਂ ਵਾਰ-ਵਾਰ। ਅੱਜ ਗੁਰਦੁਆਰਾ ਅੰਮ੍ਰਿਤਸਰ ਸਾਹਿਬ ਪਹੁੰਚੇ ਹਾਂ, ਮਹਾਂਪੁਰਸ਼ਾਂ ਦੇ ਨਾਲ ਜੁੜੇ ਹੋਏ ਹਾਂ ਅਤੇ ਵਿਦਿਆਰਥੀ ਵੀ ਜੁੜੇ ਨੇ, ਨਾਲ ਜੁੜੇ ਨੇ ਤੇ ਉਹਨਾਂ ਤੋਂ ਵੀ ਸੇਵਾ ਲੈ ਰਹੇ ਹਾਂ। ਅਸੀਂ ਕਿਸਾਨ ਭਰਾਵਾਂ ਨੂੰ ਇਹ ਕਹਿੰਦੇ ਵੀ ਇੱਦਾਂ ਦੀਆਂ ਟੀਮਾਂ ਬਣਾ ਕੇ ਨਾ ਕਿ ਅੱਗ ਸਾੜੀ ਜਾਵੇ, ਬੂਟੇ ਲਗਾਓ, ਆਲਣੇ ਲਗਾਓ। ਇਹ ਮੈਸੇਜ ਦੇ ਰਹੇ ਹਾਂ ਕਿਸਾਨਾਂ ਨੂੰ, ਕਿਉਂਕਿ ਇਹ ਮੈਸੇਜ ਦੇਣਾ ਬਹੁਤ ਜ਼ਰੂਰੀ ਹੈ।
ਬਾਈ ਜੀ, ਇਹਨਾਂ ਦਾ ਮਕਸਦ ਇਹੀ ਸੀਗਾ ਵੀ ਬਾਈ ਜੀ ਆਪਾਂ ਨੂੰ ਜਿਹੜਾ ਆਕਸੀਜਨ ਮਿਲਦੀ ਆ ਦਰਖਤ ਤੋਂ ਮਿਲਦੀ, ਇੱਕ ਆਕਸੀਜਨ ਆਪਾਂ ਹਸਪਤਾਲ 'ਚ ਲੈਣ ਚਲੇ ਜਾਂਦੇ ਆ, ਆਪਾਂ ਨੂੰ ਸਿਲੰਡਰ ਦੇ ਕਿੰਨੇ ਪੈਸੇ ਲੈਂਦੇ ਨੇ। ਵਾਤਾਵਰਨ ਕੁਦਰਤ ਦੀ ਤੁਹਾਨੂੰ ਕੋਈ ਪੈਸਾ ਤਾਂ ਨਹੀਂ ਲੈਂਦੀ ਤੁਹਾਡੇ ਤੋਂ, ਤੁਹਾਨੂੰ ਫ੍ਰੀ ਦੀ ਆਕਸੀਜਨ ਦਿੰਦੀ ਆ। ਆਪਾਂ ਜਿੱਥੇ ਮਰਜ਼ੀ ਦੇਖਦੇ ਹਾਂ ਸਾੜ ਦਿੰਦੇ ਹਾਂ। ਤੁਸੀਂ ਸੋਚ ਕੇ ਦੇਖੋ, ਜਦੋਂ ਤੁਹਾਡੇ ਅੱਗ ਲੱਗ ਜਾਂਦੀ ਹੈ ਨਾ ਸਰੀਰ ਤੇ ਕਿਸੇ ਦੇ, ਉਹ ਤੜਫਦਾ ਫਿਰਦਾ ਹੁੰਦਾ। ਤੁਸੀਂ ਅੱਗ ਲਾ ਕੇ ਸਾੜਦੇ, ਉਹਦੇ ਵਿੱਚ ਜੀਵ ਜੰਤੂ, ਕੀ ਤੁਹਾਡਾ ਅਧਿਕਾਰ ਹੀ ਹੈ ਇੱਥੇ? ਬਿਲਕੁਲ ਨਹੀਂ ਬਾਈ ਜੀ। ਇਹ ਤੁਸੀਂ ਸੋਚ ਰੱਖਿਓ ਆਪਦੀ, ਆਉਣ ਵਾਲੇ ਸਮੇਂ 'ਚ ਕਿਤੇ ਇਹ ਨਾ ਹੋਵੇ ਵੀ ਤੁਹਾਡੇ ਲੱਕ ਤੇ ਸਿਲੰਡਰ ਲਾਉਣਾ ਪਵੇ, ਤੁਹਾਨੂੰ ਆਪ ਸਿਲੰਡਰ ਦੀ ਲੋੜ ਪਵੇ। ਇਸ ਗੁਰੂ ਘਰ ਵੱਲੋਂ ਗੁਰੂ ਦੀ ਦਿੱਤੀ ਜਿਹੜੀ ਆਦੇਸ਼ ਆ, ਗੁਰੂ ਘਰੋਂ ਸੰਦੇਸ਼ ਜਾ ਰਿਹਾ, ਇਹੀ ਜਾ ਰਿਹਾ, ਬੂਟੇ ਤੇ ਆਲਣੇ ਲਗਾਓ, ਵਾਤਾਵਰਨ ਨੂੰ ਬਚਾਓ। ਧੰਨਵਾਦ ਕਰਦਾ ਮੈਂ ਜਿੱਥੇ ਵੀ ਇੱਥੇ ਪ੍ਰਬੰਧਕ ਟੀਮ ਆ, ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਆ, ਜਾਂ ਸਤਿਕਾਰਯੋਗ ਸੰਤ ਬਾਬਾ ਬਲਜਿੰਦਰ ਸਿੰਘ ਜੀ ਜੋ ਬਰਾੜਾ ਸਾਹਿਬ ਦੀ ਸੰਪਰਦਾ ਦੇ ਮੁਖੀ ਨੇ ਇਸ ਟਾਈਮ, ਤੇ ਉਹਨਾਂ ਵੱਲੋਂ ਇਸ ਡੇਰੇ ਦੀ ਵੀ ਦੇਖ ਰੇਖ ਹੁੰਦੀ ਆ। ਇੱਥੇ ਇੱਥੇ ਜਿੰਨੇ ਵੀ ਪ੍ਰੇਮੀ ਨੇ, ਪੁਰਾਤਨ ਜੁੜੇ ਹੋਏ ਨੇ ਬੱਚੇ, ਇੱਥੋਂ ਕਈ ਬੱਚੇ ਅਨਾਥ ਵੀ ਆਉਂਦੇ ਨੇ, ਇੱਥੋਂ ਸਿੱਖਿਆ ਲੈ ਕੇ ਚਲੇ ਜਾਂਦੇ ਨੇ। ਉਹਨਾਂ ਦਾ ਤਾਂ ਅਸਲੀ ਜਿਹੜਾ ਕਹਿੰਦੇ ਨੇ ਵੀ ਇਹੀ ਦਰਗਾਹ ਉਹਨਾਂ ਦੀ, ਇਹੀ ਰੱਬ ਆ ਉਹਨਾਂ ਲਈ, ਇਹੀ ਸਭ ਕੁਛ ਆ, ਕਿਉਂਕਿ ਗਰੀਬ ਤੇ ਮਜਲੂਮ ਲਈ ਇਹ ਗੁਰੂ ਘਰਾਂ ਚੋਂ ਜਿਹੜੇ ਚੱਲਦੇ ਨੇ ਦਰਸਾਏ ਮਾਰਗ, ਇਹ ਹਮੇਸ਼ਾ ਹੀ ਜੁੜੇ ਰਹੇ ਬਾਈ ਜੀ। ਸਾਡਾ ਕਿਸੇ ਦੇ ਮਨ ਨੂੰ ਦੁਖੀ ਕਰਨ ਦਾ ਮਤਲਬ ਨਹੀਂ ਹੈਗਾ, ਪਰ ਇੱਕ ਗੱਲ ਜ਼ਰੂਰ ਆ, ਗੱਲ ਡੰਕੇ ਦੀ ਚੋਟ ਤੇ ਕਹਾਂਗੇ ਵੀ ਜਿੱਥੇ ਅੱਗ ਲਾਉਂਦੇ ਹੋ ਉੱਥੇ ਸੋਚ ਕੇ ਦੇਖਿਓ, ਕਦੇ ਤੁਹਾਡੇ ਸਰੀਰ ਨੂੰ ਅੱਗ ਲੱਗ ਜੇ ਤੁਸੀਂ ਕਿਵੇਂ ਤੜਫਦੇ ਹੋ। ਜੀਵ ਜੰਤੂ ਹਜ਼ਾਰਾਂ ਫੂਕ ਦਿੰਦੇ ਹੋ, ਉਹ ਤੁਹਾਨੂੰ ਕਦੇ ਕੁਛ ਮਾਫ ਨਹੀਂ ਕਰਨਾ। ਕੁਦਰਤ ਦੇ ਨਿਯਮਾਂ ਨਾਲ ਨਾ ਛੇੜਖਾਨੀ ਕਰੋ, ਕੁਦਰਤ ਦੇ ਆਪਦੇ ਅਸੂਲ ਨੇ। ਤੁਸੀਂ ਜੁੜੇ ਰਹੋ ਟੀ ਆਰ ਸੀ Ghudani। ਮੈਂ ਤੁਹਾਡਾ ਜਗਤਾਰ ਘੁਡਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਨਿਹਾਲ, ਸੋ ਨਿਹਾਲ।